ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬੜੈ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪੋਰਾ ਦੇ ਨਾਲ ਇਹ ਮੁਲਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਧਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਕੁਸ਼ੀ ਦੀ ਕਰਨ ਵਾਲੇ ਬਿਆੰਸੋ ਕੇ ਪੀਐਸ ਗਿਲਸਵਰਨ ਘੋਟਣਾ ਸਮੇਂ ਸਿੰਘ ਸੈਣੀ ਵਰਗੇ ਤੇ ਵਿਵਹਨ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹਮਣੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ ਚੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਸ ਕਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਇਨਕਾਉਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਵੰਦੀ ਲਾ ਦਿੱਤੀ ਬਾਦ ਇਹ ਪੰਡਿਤ ਦੇ ਵਿਰੋਧੀ ਗਾਦੇ ਉਲਟ ਪਹੁੰਚੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਨਰੌਣ ਸਿੰਘ ਨਰੈਣ ਸਿੰਘ ਚੌੜਾ ਕੋਲੋਂ ਹੱਥੋਂ ਭਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ ਬੇਸ਼ੱਕ ਕੋਈ ਕਿਸੇ ਨੂੰ ਗद्दार ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗद्दार ਕੌਣ ਹੈ ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਰਾਂ ਦੇ ਤਬੂਤ ਵਿੱਚ ਅਖੀਰਲਾ ਕਿੱਲ ਇਹ ਸਾਬਤ ਹੋਵੇਗੀ। ਸਰਬੀਰ ਬਾਦਰ ਉੱਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ? ਅਕਾਲ ਤਖਸਾ ਦੇ ਜਥੇਦਾਰਕਾਂ ਨੂੰ ਸਪਸ਼ਟ ਕਰ ਲੈ ਸਕਦੇ ਨੇ। ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ। ਉਹਨਾਂ ਨੂੰ ਹਮੇਸ਼ਾ ਵਰਕਰਾਰ ਰੱਖਣ ਤੇ ਭਾਈ ਨਰਾਣ ਨਰਾਇਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਬਾਹੇਟ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਜ ਕਰਨ ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਮਤ ਪਰਮਜੀਤ ਸਿੰਘ ਪਿਉਰਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬੜੈ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪੋਰਾ ਦੇ ਨਾਲ ਇਹ ਮੁਲਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਧਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਕੁਸ਼ੀ ਦੀ ਕਰਨ ਵਾਲੇ ਬਿਆੰਸੋ ਕੇ ਪੀਐਸ ਗਿਲਸਵਰਨ ਘੋਟਣਾ ਸਮੇਂ ਸਿੰਘ ਸੈਣੀ ਵਰਗੇ ਤੇ ਵਹਿਬਲ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹਮਣੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ ਚੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਟਿਸ ਕਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ ਇਨਕਾਊਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ ਬਾਦ ਇਹ ਪੰਡ ਦੇ ਵਿਰੋਧੀਆਂ ਦੇ ਉਲਟ ਭੁਗਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਨਰੌਣ ਸਿੰਘ ਨਰੈਣ ਸਿੰਘ ਚੌੜਾ ਕੋਲੋਂ ਹੱਥੋਂ ਪਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ ਬੇਸ਼ੱਕ ਕੋਈ ਕਿਸੇ ਨੂੰ ਗद्दार ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗद्दार ਕੌਣ ਹੈ ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਰਾਂ ਦੇ ਤਬੂਤ ਵਿੱਚ ਅਖੀਰਲਾ ਕਿੱਲ ਇਹ ਸਾਬਤ ਹੋਵੇਗੀ। ਸਰਵੀਰ ਬਾਦਰ ਉੱਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ? ਅਕਾਲ ਤਖਸਾ ਦੇ ਜਥੇਦਾਰਾਂ ਕੋਲ ਸੁਪਸ਼ਟ ਕਰ ਲੈ ਸਕਦੇ ਨੇ। ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ। ਉਹਨਾਂ ਨੂੰ ਹਮੇਸ਼ਾ ਵਰਕਰਾਰ ਰੱਖਣ ਤੇ ਭਾਈ ਨਰਾਣ ਨਰੈਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਵਾਹੇਟ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ ਵਿਚ ਵੰਡਣ ਤੋਂ ਗਰੇਜ ਕਰਨ ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਮਪ੍ਰੀਤ ਪਰਮਜੀਤ ਸਿੰਘ ਪਿਉਰਾ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ